ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਆਪਣੇ ਲਾਲਚ ਤੇ ਆਪਣੇ ਫਾਇਦੇ ਚੱਕਣ ਦੇ ਲਈ ਲੋਕਾਂ ਦੇ ਵਿੱਚ ਇਨਸਾਨੀਅਤ ਕਿਸ ਤਰ੍ਹਾਂ ਖਤਮ ਹੁੰਦੀ ਜਾ ਰਹੀ ਹੈ, ਉਸ ਦੀ ਜਿੰਦੀ ਜਾਗਦੀ ਮਿਸਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਹਾਲਾਂਕਿ ਇਹ ਵੀਡੀਓ ਕੁਝ ਸਮਾਂ ਪਹਿਲਾਂ ਦੀ ਹੈ, ਪਰ ਕਿਵੇਂ ਕੁਝ ਲੋਕ ਆਪਣੇ ਫਾਇਦੇ ਦੇ ਲਈ ਦੂਜਿਆਂ ਦੀ ਜ਼ਿੰਦਗੀ ਤੱਕ ਦੇ ਨਾਲ ਖੇਡ ਜਾਂਦੇ ਨੇ, ਇਹ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦਿੰਦਾ ਹੈ। ਪਰ ਉੱਥੇ ਹੀ ਤੇਰਾ ਆਸਰਾ ਸੇਵਾ ਸੁਸਾਇਟੀ ਪਿੰਡ ਬੱਲਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਤੇ ਕੁਝ ਨਿਹੰਗ ਸਿੰਘ ਪਹੁੰਚੇ ਜਦੋਂ ਇੱਕ ਸ਼ਖਸ ਨੂੰ ਰੈਸਕਿਊ ਕਰਨ ਦੇ ਲਈ, ਜੋ ਕਿ ਮਤਬੁੱਧੀ ਵੀ ਸੀ, ਪਰ ਜਿਸ ਦੇ ਲਈ ਕਿਸੇ ਨੇ ਆਪਣੇ ਫਾਇਦੇ ਦੇ ਲਈ ਜਿਸ ਨੂੰ ਘਰ ਦੇ ਵਿੱਚ ਨੌਕਰ ਦੇ ਤੌਰ 'ਤੇ ਰੱਖਿਆ ਹੋਇਆ ਸੀ। ਹਾਲਾਂਕਿ ਇਸ ਤਰ੍ਹਾਂ ਮਤਬੁੱਧੀ ਤੋਂ ਕੰਮ ਨਹੀਂ ਕਰਵਾਇਆ ਜਾ ਸਕਦਾ, ਪਰ ਫਿਰ ਵੀ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਇਹ ਸਲੂਕ ਕਰਦੇ ਨੇ, ਇਹ ਤੁਸੀਂ ਅੱਜ ਦੀ ਵੀਡੀਓ ਵਿੱਚ ਦੇਖੋਗੇ। ਤੇ ਉੱਥੇ ਹੀ ਨਮੋਸ਼ੀ ਦੀ ਗੱਲ ਇਹ ਹੈ ਕਿ ਮਾਝੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ, ਖਾਸ ਤੌਰ 'ਤੇ ਅਜਨਾਲਾ ਏਰੀਏ ਦੇ ਵਿੱਚ। ਸੋ ਦੇਖੋ ਇਸ ਮੌਕੇ ਦੀ ਇਹ ਪੂਰੀ ਵੀਡੀਓ। ਹੋਰ ਇਸ ਤਰ੍ਹਾਂ ਦੀਆਂ ਖਾਸ ਵੀਡੀਓਜ਼ ਤੇ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਉਹ ਥੋੜੀ ਲਾਵੇਂ ਉਧਰੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਇੱਕ ਗੁਲਾਮ ਇਨਸਾਨ ਦਿਖਾਉਣ ਲੱਗੇ ਤੁਹਾਨੂੰ, ਕਿਹੜੀ ਅਵਸਥਾ ਦੇ ਵਿੱਚ ਉਹ ਵਿਚਾਰਾ ਪੱਠੇ ਪਾ ਰਿਹਾ। ਬਿਲਕੁਲ ਬਰਾਬਰ ਲਾ ਨਾ ਇੰਨਾ ਲਾ ਨਾ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਾ ਹਾਲ ਹੈ? ਬੋਲਦਾ ਨਹੀਂ ਨਾ ਇਹ?
ਇਹ ਸਾਡੇ ਕੋਲ ਪਿੰਡੋਂ ਪੁਰਾਣਾ ਹੀ।
ਤੁਹਾਡੇ ਕੋਲ ਆ?
ਕਿੰਨਾ ਚਿਰ ਹੋ ਗਿਆ ਇਹਨੂੰ?
ਹਾਂਜੀ।
ਮਾਰਿਓ ਭਾਈ ਉਹਨਾਂ ਨੂੰ, ਮਾਰਿਓ, ਸੱਦਿਓ, ਫੋਨ ਕਰ ਲਓ ਮਾੜਾ ਜਿਹਾ। ਛੱਡ ਦੇ, ਛੱਡ ਦੇ ਹੁਣ ਤੂੰ, ਹੁਣ ਨਹੀਂ ਆਪਾਂ ਇਹ ਕੰਮ ਕਰਨਾ, ਹੁਣ ਨਹੀਂ ਇਹ ਕੰਮ ਕਰਨਾ।
ਸੁਣਦਾ ਹੈ ਇਹਨੂੰ?
ਹਾਂਜੀ, ਸੁਣਦਾ ਹੈ ਸਾਰੀ ਸੁਣਦਾ।
ਕੀ ਗੱਲ ਹੋਈ?
ਉਧਰ ਮਾਰ ਬਾਬਾ ਜੀ ਨਾਲ ਕੈਮਰਾ।
ਇੱਧਰ।
ਫੋਨ ਕਰਿਓ ਭਾਈ ਉਹਨਾਂ ਨੂੰ, ਫੋਨ ਕਰਿਓ।
ਇਹ ਬੰਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਕੋਲ ਲਫ਼ਜ਼ ਨਹੀਂ ਹੁੰਦੇ ਜਦੋਂ ਇਦਾਂ ਦੇ ਹਾਲਾਤ ਸਾਡੇ ਕੋਲ ਆਉਂਦੇ ਨੇ। ਤੁਸੀਂ ਦੇਖ ਸਕਦੇ ਬੰਦੇ ਦੀ ਉਮਰ, ਨੇੜੇ ਆਓ ਬੇਟਾ, ਨੇੜੇ ਲੱਗ ਗਿਆ।
ਕਰ ਲਾ ਕੇ ਕਰ
ਸੋ ਬੰਦੇ ਦੀ ਉਮਰ ਦੇਖੋ, ਬੰਦਾ ਬੋਲਣ ਤੋਂ ਵੀ ਅਸਮਰਥ ਹੈਗਾ, ਬੋਲ ਨਹੀਂ ਸਕਦਾ। ਇਸੇ ਤਰੀਕੇ ਦੇ ਨਾਲ ਹੀ ਪਤਾ ਨਹੀਂ ਪਿਛਲੇ ਕਿੰਨੇ ਸਾਲਾਂ ਤੋਂ ਗੋਹੇ ਕੂੜੇ ਦਾ ਕੰਮ ਕਰਾਇਆ ਜਾਂਦਾ। ਤੁਸੀਂ ਹਾਲਾਤ ਦੇਖ ਸਕਦੇ ਬੰਦੇ ਦੇ।
ਲਾ ਪੈਰ ਤੋਂ ਜੁੱਤੀ ਲਾ ਇੱਕ ਮਿੰਟ।
ਜੁੱਤੀ ਲਾ ਦੇ ਪੁੱਤ, ਜੁੱਤੀ ਲਾਓ, ਚੱਪਲ ਉਤਾਰੋ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ ਅੱਜ, ਕਿਉਂਕਿ ਦੋ ਦਿਨ ਬਾਅਦ ਅਸੀਂ ਬੰਦੀ ਛੋੜ ਦਿਵਸ ਮਨਾਉਣ ਵਾਲੇ ਹਾਂ। ਸੋ ਸਾਨੂੰ ਲੱਗਦਾ ਕਿ ਸਾਡੀ ਸੇਵਾ ਲਈ ਹੈ ਗੁਰੂ ਸਾਹਿਬ ਨੇ ਜੀ।
ਸੋ ਖਾਲਸਾ ਜੀ ਨਾਲ ਆਏ ਨੇ, ਤੁਸੀਂ ਕੁਝ ਇਹਨਾਂ ਹਾਲਾਤਾਂ ਤੇ ਸੰਗਤ ਨੂੰ ਜ਼ਰੂਰ ਜਾਣੂ ਕਰਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਸਾਲਾਂ ਤੋਂ ਆਪਣੇ ਕੋਲ?
ਸਾਡੇ ਨਾਲ ਨੇ ਬਾਬਾ ਨਿੰਦਰ ਸਿੰਘ ਜੀ ਵੱਲਾ, ਜੋ ਸ਼ਹੀਦ ਬਾਬਾ ਜੀਵਨ ਸਿੰਘ ਮਿਸ਼ਨ ਸ਼ਹੀਦਾਂ ਤਰਨਾ ਦਲ ਦੇ ਸੇਵਾਦਾਰ ਨੇ।
ਸਾਡਾ ਘਰ ਦਾ ਮੈਂਬਰ ਹੀ ਹੈ।
ਦਾਸ ਜਥਾ ਹਿੰਮਤੇ ਖਾਲਸਾ ਤੋਂ, ਦਾਸ ਦਾ ਨਾਂ ਜੀ ਪੰਜਾਬ ਸਿੰਘ ਸੁਲਤਾਨਵਿੰਡ। ਹੋਰ ਵੀ ਪੰਥਕ ਸੇਵਾਵਾਂ ਵਿੱਚ ਜਿੱਥੇ ਜਿੱਥੇ ਵੀ ਸਤਿਗੁਰੂ ਪਾਤਸ਼ਾਹ ਆਪ ਸੇਵਾਵਾਂ ਲੈਂਦੇ ਉੱਥੇ ਪਹੁੰਚੀਦਾ। ਸਾਡੇ ਵੀਰ ਨੇ ਆ ਸਤਿਕਾਰਯੋਗ, ਕੀ ਆਪ ਜੀ ਦਾ ਜਥੇ ਦਾ ਨਾਂ? ਤੇਰਾ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਵੱਲਾ ਤੋਂ। ਇਹਨਾਂ ਨੇ ਸਾਨੂੰ ਯਾਦ ਕੀਤਾ ਕਿ ਇੱਕ ਆਪਾਂ ਜਿਹੜਾ ਬੰਦੀ ਛੋੜ ਦਿਵਸ ਮਨਾ ਰਹੇ ਹਾਂ ਤੇ ਆਪਾਂ ਇਹਦੇ ਨਾਲ ਜਿਹੜੇ ਵਾਕਈ ਲੋੜਵੰਦ ਵੀਰ ਨੇ, ਜਿਹੜੇ ਇਹੋ ਜਿਹੇ ਵੇਖੋ ਜਿਹਨੂੰ ਮੱਤ ਬੁੱਧੀ ਕਹਿ ਸਕਦੇ ਹਾਂ ਆਪਾਂ, ਜਿਹਨੂੰ ਕੁਝ ਪਤਾ ਹੀ ਨਹੀਂ, ਆਪਣੇ ਆਪ ਦਾ ਹੀ ਨਹੀਂ ਪਤਾ ਵੀ, ਤੇ ਉਹਦੇ ਕੋਲੋਂ ਇਹੋ ਜਿਹੇ ਲੋਕ ਨੇ ਜਿਹੜੇ ਜਿਹੜੇ ਕੰਮ ਕਰਾਉਂਦੇ ਨੇ। ਤੇ ਜਿਹੜਾ ਨਾ ਕਦੀ ਨਵਾਇਆ, ਨਾ ਕਦੀ ਧੁਆਇਆ, ਕਦੀ ਨਾ ਉਹਨੂੰ ਮੂੰਹ ਨਹੀਂ ਧੋਣ ਦਿੱਤਾ ਹੋਣਾ ਵੀ, ਤੇ ਗੋਹਾ ਕੂੜਾ ਕਰਾਉਂਦੇ ਨੇ। ਇਹਦੀ ਉਮਰ ਦਾ ਲਿਹਾਜ਼ ਵੇਖੋ, ਉੱਤੋਂ ਕਹਿ ਰਹੇ ਨੇ ਕਿ ਸ਼ਰਾਬ ਸ਼ਰੂਬ ਪੀ ਲੈਂਦਾ। ਪੀ ਨਹੀਂ ਲੈਂਦਾ, ਤੁਸੀਂ ਪਿਆ ਦਿੰਦੇ ਜੋ ਵੀਰਿਆ। ਨਹੀਂ, ਏਦਾਂ ਨਹੀਂ ਕੋਈ ਵੀ ਹੁੰਦਾ। ਤੁਸੀਂ ਆਪਣੇ ਕੰਮ ਨੂੰ ਪਿਆਉਂਦੇ ਜੋ ਵੀ ਚਲ ਕੰਮ ਕਰਾਈਏ ਇਹਦੇ ਕੋਲ ਤੇ ਦਾਰੂ ਦੂਰੂ ਪਿਆ ਕੇ ਮਾੜਾ ਮੋਟਾ ਕੰਮ ਕਰਾ ਛੱਡੀਏ।
ਕਿੰਨੇ ਸਾਲਾਂ ਤੋਂ ਰੱਖਿਆ ਤੁਸੀਂ?
ਕਿੰਨੇ ਚਿਰ ਤੋਂ ਕੰਮ ਕਰਾ ਰਹੇ ਹੋ? ਕਰੋ ਵੀਰ ਜੀ ਨਾਲ ਗੱਲ।
ਸਾਰੀ ਜਾਣਕਾਰੀ ਦਿਓ। ਇੱਧਰ ਲਿਆਓ ਵੀਰ ਜੀ ਕੈਮਰਾ।
ਲੱਗ ਆਓ ਜੀ।
ਸੰਗਤ ਨੂੰ ਦੱਸੋ ਕਿੰਨੇ ਚਿਰ ਤੋਂ ਕੰਮ ਕਰਾ ਰਹੇ ਹੋ? ਸੱਚ ਦੱਸੀ ਮੇਰਾ ਵੀਰ।
ਮੇਰੀ ਗੱਲ ਸੁਣ, ਪੁੱਛ ਲਓ, ਜਾਊਗਾ ਜਾਊਗਾ।
ਯਾਰ ਉਹ ਨਾ ਜਾਵੇ, ਦੱਸੋ ਕਿੰਨੇ ਸਾਲਾਂ ਤੋਂ ਕੰਮ ਕਰਾ ਰਹੇ ਹੋ?
ਉਹ ਨਾ ਜਾਵੇ, ਤੁਸੀਂ ਦੱਸੋ।
ਕੰਮ ਕਰਨ ਦੀ ਉਹਦੀ
ਉਹਦੇ ਵਿਚਾਰਾ ਉਹਨੂੰ ਸਮਝ ਹੀ ਨਹੀਂ ਕੋਈ ਬੰਦਾ, ਵਿਚਾਰੇ ਨੂੰ ਸਮਝ ਨਹੀਂ, ਦਿਮਾਗ ਹੀ ਨਹੀਂ।
ਤੁਹਾਡੇ ਕੱਪੜੇ ਦੇਖੋ, ਉਹਦੇ ਕੱਪੜੇ ਦੇਖੋ,
ਤੂੰ ਆਪਦੇ ਤੂੰ ਆਪਣੇ, ਮੇਰਾ ਵੀਰ, ਆਪਣੇ ਪੈਰ ਦੇਖ, ਉਹਦੇ ਪੈਰ ਦੇਖ।
ਕੰਮ ਤੇ ਤੂੰ ਵੀ ਉਹਦੇ ਨਾਲ ਇਹੋ ਹੀ ਕਰਦਾ ਨਾ।
ਆਹੋ, ਆਹੋ, ਕਿੰਨਾ ਮੇਰਾ ਦਾ ਫਰਕ ਹੈ?
ਖੇਤੀਬਾੜੀ ਕਰਦਾ ਨਾ। ਕਿੰਨਾ ਫਰਕ ਹੈ
ਉਹਦਾ ਤਾਂ ਬਹੁਤ ਜ਼ਿਆਦਾ ਫਰਕ, ਉਹਨੂੰ ਤਾਂ ਪਤਾ ਨਹੀਂ ਕਿੰਨਾ ਚਿਰ ਜੋਬ ਆਇਆ, ਉਹਨੂੰ ਹੈ ਨਹੀਂ ਤੂੰ
ਚਲੋ ਇੱਕ ਇੱਕ ਮਿੰਟ, ਤੁਹਾਡੇ ਗੁਆਂਢ ਤੋਂ
ਨਾ ਪੈਂਦਾ ਸਾਨੂੰ, ਅਸੀਂ ਆਪ ਨੂੰ ਹੋਏ ਆ।
ਯਾਰ ਮੇਰਾ ਵੀ ਪਿਸ਼ਾਬ ਵਿੱਚੇ ਕਰੀ ਜਾਂਦਾ ਨਾ, ਪਰ ਇਹੋ ਜਿਹੇ ਬੰਦੇ ਤੋਂ ਮੰਦਬੁੱਧੀ ਤੋਂ ਕੰਮ ਕਰਾਉਣਾ, ਕੇਸ ਪਤਾ ਕਿੱਡਾ ਵੱਡਾ ਬਣਦਾ ਵੀਰ।
ਆ ਪਿਸ਼ਾਬ ਵਿੱਚੇ ਕਰੀ ਜਾਂਦਾ ਪਾਣੀ ਦਵਾਈ, ਉਹਦੀ ਦਵਾਈ ਪਤਾ ਕਿੰਨੀ ਕਰਾਈ ਆ? ਪੁੱਛ ਲਓ ਇੱਥੇ ਕਿਸੇ ਨੂੰ।
ਲਿਆ ਮੈਡੀਕਲ ਰਿਪੋਰਟਾਂ ਲਿਆ।
ਰਿਪੋਰਟਾਂ ਇੱਥੇ ਡਾਕਟਰ ਕਿਹੜਾ ਰਿਪੋਰਟ ਦਿੰਦਾ ਜੀ?
ਕਿਉਂ?
ਇਹ ਭਰਾਵਾ ਸਾਡੇ ਕੋਲ ਪਿੰਡ ਬੜੇ ਚਿਰ ਦਾ ਤੇ ਅੱਜ ਦੀ ਗੱਲ ਹੈ ਕਿਤੇ ਇਹਦੇ ਅਸੀਂ
ਕਿੰਨੇ ਸਾਲਾਂ ਤੋਂ?
ਕਿੰਨੇ ਸਾਲਾਂ ਤੋਂ ਆ ਤੁਹਾਡੇ ਕੋਲ?
ਸਾਲਾਂ ਤੋਂ ਆ।
ਮੈਂਬਰ ਹੀ ਆਏ।
ਇਹ ਕਿੰਨੇ ਚਿਰ ਤੋਂ ਤੁਹਾਡੇ ਕੋਲ ਭੈਣ ਜੀ?
ਮੈਂਬਰ ਇਦਾਂ ਨਹੀਂ ਰਹਿੰਦੇ ਵੀਰ, ਆਹ ਸਾਰੇ ਮੈਂਬਰ।
ਉਹ ਇੱਕ ਇੱਕ ਮਿੰਟ ਵੀਰ ਜੀ, ਕਿੰਨੇ ਚਿਰ ਤੋਂ? ਭੈਣ ਮੇਰੀ, ਭੈਣ ਮੇਰੀ, ਇਹ ਕਿੰਨੇ ਚਿਰ ਤੋਂ ਤੁਹਾਡੇ ਕੋਲ?
ਉਹ ਆਪ ਕੋ ਹੋਊਗਾ ਨੂੰ।
ਕਿੰਨੇ ਚਿਰ ਤੋਂ ਤੁਹਾਡੇ ਕੋਲ?
ਮੇਰੇ ਟੱਟੀ ਵਿੱਚ ਫਿਰਦਾ ਵੀਰ।
ਮੈਂ ਕਿਹਾ ਕਿੰਨੇ ਚਿਰ ਤੋਂ ਆਏ?
ਇਹਨੂੰ ਭਾਜੀ ਕਿਉਂ ਕੰਮ ਕਰਾਉਂਦੇ ਤੁਸੀਂ?
ਨਹੀਂ, ਪੱਠੇ ਪਾਉਣ ਦਾ ਪਤਾ ਉਹਨੂੰ, ਤੁਸੀਂ ਇਹ ਵੀ ਦੱਸੋ ਪੁੱਤ, ਟੱਟੀ ਕਰਕੇ ਹੱਥ ਧੋ ਆਪਣੇ।
ਉਹ ਆਪ- ਆਪ- ਆਪ-
ਅਸੀਂ ਆਸ਼ਰਮ ਦੇ ਵਿੱਚ ਬੰਦੇ ਰੱਖਦੇ ਆ ਜਿਹੜੇ ਲੈਟਰਿੰਗ ਵਿੱਚ ਕਰਦੇ ਆ ਵੀਰੇ, ਅਸੀਂ ਹੱਥਾਂ ਨਾਲ ਸਾਫ਼ ਕਰਦੇ ਆ। ਸਾਨੂੰ ਇਹ ਗੱਲ ਨਾ ਸਿਖਾ, ਹੱਥ ਜੋੜੇ ਤੇਰੇ ਅੱਗੇ, ਇਹ ਗੱਲ ਨਾ ਸਿਖਾ। ਅਸੀਂ ਲੈਟਰਿੰਗ ਆਪ ਸਾਫ਼ ਕਰਦੇ ਆ, ਉਹਦੇ ਪੈਰ ਉਹਨਾਂ ਦੇ ਮਲਦੇ ਆ। ਨਹੀਂ ਜਿਵੇਂ ਤੂੰ ਆਣ ਕੇ ਆਸ਼ਰਮ 'ਚ
ਭੈਣ ਮੈਂ ਕਿਹਾ ਸਾਡੇ ਘਰ ਦਾ ਮੈਂਬਰ, ਘਰ ਦੇ ਮੈਂਬਰ ਇਦਾਂ ਦੇ ਹਾਲ
ਤੂੰ ਹਾਲਾਤ ਦੇਖ ਯਾਰ ਬੰਦੇ ਦੇ, ਤੂੰ ਪਹਿਲਾਂ ਕਿੰਨੇ ਸਾਲਾਂ ਤੋਂ ਤੂੰ ਕੰਮ ਕਰਾਉਣ ਡਿਆ ਵਾ? ਇਹਨਾਂ ਤੇ ਤੈਨੂੰ ਸਾਰਾ ਹਰਜਾਨਾ ਦੇਣਾ ਪੈਣਾ ਵੀਰ ਮੇਰਿਆ।
ਇੱਕ ਹੁਣ
ਨਹੀਂ ਨਹੀਂ ਘਰ ਦੇ ਮੈਂਬਰਾਂ ਦਾ
ਕੀ ਨਾਮ ਪਤਾ ਕੀ ਇਹਦਾ? ਇਹਦੇ ਘਰੇ ਕਦੀ ਇਹਦੇ ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ?
ਪਿੰਡ ਕਿਹੜਾ ਇਹਦਾ?
ਇਹ ਕਿੱਥੋਂ ਦਾ ਰਹਿਣ ਵਾਲਾ?
ਪਿੰਡ ਕਿਹੜਾ ਇਹਦਾ?
ਚਾਰੀ ਇਹਦੇ ਤੁਰਿਆ ਫਿਰਦਾ, ਇਹ ਕਦੇ ਸਾਡੇ ਕੋਲ ਆ ਕੇ ਰੋਟੀ ਪਾਣੀ ਖਾਣ ਡਿਆ।
ਚਾਰੀਓਂ ਆ ਗਿਆ, ਫੜ ਕੇ ਲਿਆਂਦਾ। ਹੁਣ ਇਹਦਾ ਜਵਾਬ ਤੁਸੀਂ ਪ੍ਰਸ਼ਾਸਨ ਨੂੰ ਦਿਓਗੇ, ਕਿੰਨੇ ਸਾਲ ਇਹਦੇ ਕੋਲ ਕੰਮ ਕਰਾਇਆ, ਉਹ ਸਾਰਾ ਬਣਦਾ ਇਹਦਾ ਹਰਜਾਨਾ ਵੀ ਦਿਓਗੇ, ਭਾਵੇਂ ਉਹ ਪੰਜ ਲੱਖ ਬਣੇ ਦਸ ਲੱਖ ਬਣੇ। ਕਮਾਲ ਦੇਖ ਲਓ ਦੋਸਤੋ, ਤੁਸੀਂ ਪੱਠੇ ਫ੍ਰੀ ਪਵਾਉਣ ਦੇ ਜੇ ਯਾਰ, ਕੀ ਦੱਸੋ। ਅਜੇ ਮਾਫੀ ਇੱਧਰ, ਅਜੇ ਮਾਫੀ ਮੰਗ ਲਾ, ਅਸੀਂ ਚੱਲ ਜਾਣਾ ਵਾ, ਅਸੀਂ ਤੈਨੂੰ ਕੋਈ
ਪਤਾ ਗੱਲ ਕੀ ਹੈ, ਇਹਦੀ ਅਸੀਂ ਸੇਵਾ ਸੇਵਾ ਕਰਦੇ ਤਾਂ
ਸੇਵਾ
ਸੇਵਾ ਯਾਰ, ਸੇਵਾ ਸੇਵਾ
ਨਹੀਂ ਨਹੀਂ ਸੇਵਾ ਨਹੀਂ।
ਮੇਰੀ ਗੱਲ ਸੁਣੋ, ਬਾਬੇ ਨੋਹਰ ਸਿੰਘ ਦੀ ਜਗ੍ਹਾ ਛੱਡਣ ਗਿਆ ਮੈਂ ਤੇ ਉੱਥੇ ਨਹੀਂ ਰਿਹਾ ਇਹ।
ਸੇਵਾ ਅਸੀਂ ਵੀ ਕਰਦੇ ਹਾਂ, ਅਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਇਹ ਕਰਦੇ ਵੀ ਸੇਵਾ ਅਸੀਂ ਵੀ ਬਹੁਤ ਕਰਦੇ ਹਾਂ ਗੁਰੂ ਘਰ ਦੀ।
ਇੱਕ ਮਿੰਟ ਚੁੱਪ ਕਰੀ, ਇੱਕ ਮਿੰਟ।
ਪਰ ਇਹ ਜਿਹੜੇ ਤੁਸੀਂ ਆਹ ਹਾਲਾਤ ਆ ਹੁਣ, ਇਹ ਦੱਸੋ ਵੀ ਇਹਦਾ ਕੋਈ ਸੇਵਾ ਵਾਲਾ?
ਇੱਥੇ ਇੱਥੇ ਕੱਲ੍ਹ ਨੂੰ
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਤੇਰਾ ਗਵਾਂਢ ਦਾ ਕੋਈ ਬੰਦਾ ਹੱਥ ਖੜੀ ਕਰਕੇ ਕਹਦੇ ਕਿ ਇਹ ਸੇਵਾ ਆ, ਅਸੀਂ ਮਾਫੀ ਮੰਗ ਕੇ ਤੇਰੇ ਕੋਲ ਵਾਪਸ ਚੱਲ ਜਾਂਦੇ ਆ, ਕਹੂਗਾ ਕੋਈ ਵੀਰ?
ਆ ਕਿੰਨੇ ਜਾਣੇ ਵੀਰ ਖਲੋਤੇ, ਕੋਈ ਕਹਿ ਸਕਦਾ ਵੀ ਇਹ ਸੇਵਾ ਹੁੰਦੀ ਆ?
ਇਹ ਸੇਵਾ ਵੀਰ ਜੀ ਦੱਸੋ, ਕੋਈ ਦੱਸ ਦਿਓ ਯਾਰ।
ਕੋਈ ਬੰਦਾ ਕਹਿ ਰਿਹਾ ਸੇਵਾ ਚੱਲ ਰਹੀ ਆ।
ਸੇਵਾ ਆ, ਦੱਸ ਕੋਈ ਕਹਿ ਰਿਹਾ ਸੇਵਾ?
ਸ਼ਰਾਬ ਪੀ ਕੇ ਕੱਲ ਸਾਰੀ ਦਿਹਾੜੀ ਪਿਆ ਰਿਹਾ।
ਪਿਆਰ ਆ ਤੂੰ ਮੇਰੀ ਗੱਲ ਸੁਣ ਲੈ, ਇੱਧਰ ਇੱਧਰ ਐਨੂੰ ਕਰ ਮੇਰਾ ਵੀਰ, ਇੱਥੇ ਮਾਫੀ ਮੰਗ ਲਾ ਹੱਥ ਜੋੜ ਕੇ, ਠੀਕ ਆ, ਨਹੀਂ ਤੇ ਪ੍ਰਸ਼ਾਸਨ ਨੂੰ ਅਸੀਂ ਲਿਖਤੀ ਦੇ ਆਏ ਆ, ਉੱਥੇ ਜਾਏਗਾ ਫਿਰ ਇਹਦਾ ਤੇ ਬਣਦਾ ਹਰਜਾਨਾ ਵੀ ਉਹਨੇ ਸਾਲਾਂ ਦਾ ਦੇਏਗਾ, ਪਲੱਸ ਮੰਦਬੁੱਧੀ ਬੱਚੇ ਨੂੰ ਰੱਖਣ ਦਾ ਕੇਸ ਬਣਦਾ ਆ, ਕਿਡਨੈਪ ਕਰਕੇ ਰੱਖਿਆ ਤੂੰ ਆਪਦੇ ਘਰ ਦੇ ਵਿੱਚ। ਜਿਆਦਾ ਮਾਫੀ ਮੰਗ ਲਾ ਹੱਥ ਜੋੜ ਕੇ, ਅਸੀਂ ਇਹਨੂੰ ਲੈ ਕੇ ਚੱਲ ਜਾਣਾ ਵਾ, ਸਾਡਾ ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ ਆ। ਇੰਨੀ ਦੁਨੀ ਤੇਰੇ ਆਂਢ ਗੁਆਂਢ ਸੁਣਦਾ, ਮੁੜ ਕੇ ਭਾਈ ਤੁਸੀਂ ਕਹਿਣਾ ਮਾੜੀ ਕੀਤੀ ਕਿਸੇ ਨਾਲ। ਸਾਡਾ ਕੰਮ ਹੀ ਸੇਵਾ ਦਾ, ਹੱਥ ਜੋੜ ਕੇ ਮਾਫੀ ਮੰਗ ਲਾ ਕਿ ਮੇਰੇ ਕੋਲ ਗਲਤੀ ਹੋ ਗਈ ਆ। ਉਹਦੇ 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 ਪੈਰੀਂ ਹੱਥ ਲਾ ਕੇ ਮਾਫੀ ਮੰਗ ਲਾ।
ਤਾਂ ਹੀ ਆ।
ਕੋਈ ਕਾਰਵਾਈ ਨਹੀਂ ਹੋਊਗੀ ਵੀਰੇ, ਕੋਈ ਕਾਰਵਾਈ ਨਹੀਂ ਹੋਊਗੀ।
आ जाओ हम ना आ, ठीक है, अच्छा कपड़ा देंगे, खाना देंगे, घर छोड़ के आएंगे।
ਉਹਨੂੰ ਮਨਾ ਲਓ ਜੇ ਹੋ
आओ चले, आ जाओ, चले।
डरने की कोई बात नहीं।
ਇਹਨੂੰ ਕੀ ਪਤਾ, ਸਾਡੇ ਕੋਲ ਬੜੇ ਕੇਸ ਆਉਂਦੇ ਵੀਰ, ਇੰਨਾ ਕੁ ਹੁੰਦਾ ਵਾ।
ਵੀਰੇ, ਬੜੇ ਕੇਸ ਆਉਂਦੇ ਆ।
ਇਹ ਮੈਨੂੰ ਕੁੱਟਣ ਡਿਆ।
ਉਹਨੂੰ ਨਹੀਂ ਕੋਈ ਪਤਾ। ਤੂੰ ਮਾਫੀ ਮੰਗਣੀ ਕਿ ਜਾਂ ਚੌਂਕੀ ਜਾਣਾ ਪੈਣੇ, ਮੁੜ ਕੇ ਨਾ ਕੀ ਮਾੜੀ ਕੀਤੀ ਆ। ਜਾਂ ਤੂੰ ਉਹਦੇ ਕੋਲ ਮਾਫੀ ਮੰਗ ਲੈ, ਠੀਕ ਹੈ।
ਤੁਸੀਂ ਪਹਿਲਾਂ ਉਹਨੂੰ ਪੁੱਛ ਲਓ ਵੀ ਜਾਣਾ ਨਾਲ।
ਅਸੀਂ ਉਹਨੂੰ
ਯਾਰ ਉਹ ਬੋਲਦਾ ਹੀ ਨਹੀਂ ਆ।
ਉਹ ਪਰ- ਉਹ ਉਹ ਪ੍ਰਸ਼ਾਸਨ ਦਾ ਉਹ ਪ੍ਰਸ਼ਾਸਨ ਦਾ ਕੰਮ ਹੈ, ਮੰਦ ਬੁੱਧੀ ਆ, ਪਾਗਲ ਆ, ਉਹ ਮੈਡੀਕਲ ਹੋਊਗਾ, ਉਹ ਪ੍ਰਸ਼ਾਸਨ ਕੰਮ ਕਰੂਗਾ ਵੀ ਉਹਨੇ ਜਾਣਾ ਜਾਂ ਨਹੀਂ ਜਾਣਾ। ਤੂੰ ਜੇ ਤੇ ਮਾਫੀ ਮੰਗ ਲੇਗਾ ਠੀਕ ਆ, ਨਹੀਂ ਤੇ ਕਾਰਵਾਈ ਜੇ ਹੋ ਗਈ ਤੇ ਮੁੜ ਕੇ ਥਾਣੇ ਤੁਰਿਆ ਫਿਰੇਗਾ, ਸਾਨੂੰ ਨਾ ਕਹੀਂ। ਤੈਨੂੰ ਇੱਕ ਮੌਕਾ ਹੀ, ਸਾਡੇ ਕੋਲ ਨਹੀਂ ਮੰਗਣੀ, ਜਿਹਨੇ ਇੰਨਾ ਜ਼ੁਲਮ ਕੀਤਾ ਉਹਦੇ ਕੋਲ ਮਾਫੀ ਮੰਗੋ। ਕਿਉਂ ਗੁਰੂ ਸਾਹਿਬ ਜੀ?
ਆਪਾਂ- ਆਪਾਂ ਨਹੀਂ ਕੁਛ ਕਹਿੰਦੇ।
ਮੇਰੇ ਕੋਲ ਗਲਤੀ ਹੋਈ, ਬਸ ਸਾਡਾ ਇੰਨਾ ਹੀ ਕੰਮ ਹੀ ਨਹੀਂ।
ਇੱਥੇ ਤੁਹਾਡਾ ਹੁਣੇ ਛੁਟਕਾਰਾ ਹੋ ਜਾਣਾ, ਤੇ ਜੇ ਤੁਸੀਂ ਲੰਮੇ ਚੱਕਰ ਚ ਪਏ ਤੇ ਆਪਾਂ ਤੁਹਾਨੂੰ ਲੈ ਜਾਣਾ ਮੁੜ ਕੇ ਕਚਹਿਰੀ ਤੱਕ।
ਭਾਈ ਉਹਨੂੰ ਕਿ ਜ਼ਿਆਦਾ ਮਾਫੀ ਮੰਗ ਲੈ, ਨਹੀਂ ਤੇ ਅਸੀਂ ਫਿਰ ਮਾਫੀ ਥਾਣੇ ਮੰਗਾਵਾਂਗੇ, ਕੋਰਟ 'ਚ ਮੰਗਾਵਾਂਗੇ। ਇੱਕ ਬੇਨਤੀ ਮੈਂ ਹੋਰ ਕਰਦਾ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਹੋ ਸਕਦਾ ਇਹਦਾ ਪਰਿਵਾਰ ਲੱਭ ਜੇ। ਦੂਜੀ ਗੱਲ, ਸੰਗਤ ਵਿੱਚ ਕਮੈਂਟਾਂ ਦੇ ਵਿੱਚ ਆ ਜਾਂਦੀ ਹੈ ਜੀ ਵੀ ਜਦੋਂ ਅਸੀਂ ਛਡਾਉਣ ਜਾਂਦੇ ਆ, ਤੁਸੀਂ ਗਲਤ ਕੀਤਾ, ਲੈ ਉੱਥੇ ਉਹਨੂੰ ਰੋਟੀ ਤੇ ਮਿਲ ਰਹੀ ਸੀ, ਪਰ ਕੱਲੀ ਰੋਟੀ ਮਸਲਾ ਨਹੀਂ ਹੁੰਦਾ। ਜਿਹੜੀ ਗੁਲਾਮ ਜ਼ਿੰਦਗੀ ਹੈ ਨਾ, ਜੇ ਅੱਜ ਅਸੀਂ ਗੋਰਿਆਂ ਦੇ ਗੁਲਾਮ ਹੁੰਦੇ ਨਾ, ਸਾਨੂੰ ਪਤਾ ਹੁੰਦਾ ਗੁਲਾਮੀ ਕੀ ਹੁੰਦੀ ਹੈ। ਇਹ ਇੱਕ ਗੁਲਾਮ ਹੈ, ਜ਼ਿੰਦਗੀ 'ਚ ਵਿਆਹ ਸ਼ਾਦੀ ਨਹੀਂ ਜਾ ਸਕਦਾ, ਕਿਸੇ ਪ੍ਰੋਗਰਾਮ ਤੇ ਨਹੀਂ ਜਾ ਸਕਦਾ, ਨਹਾ ਨਹੀਂ ਸਕਦਾ, ਲੀੜਾ ਨਹੀਂ ਪਾ ਸਕਦਾ, ਠੀਕ ਹੈ, ਇਹ ਗੁਲਾਮੀ ਹੈ। ਸੋ ਇਸ ਗੁਲਾਮ ਨੂੰ ਆਜ਼ਾਦ ਕਰਾਉਣਾ ਗੁਰੂ ਸਾਹਿਬ ਦੀ ਕਿਰਪਾ ਆ। ਹੁਣ ਤੂੰ ਇੱਕ ਮਿੰਟ ਤੋਂ ਪਹਿਲਾਂ ਮਾਫੀ ਮੰਗ ਲਾ, ਨਹੀਂ ਤੇ ਅਸੀਂ ਲੈ ਕੇ ਚੱਲੇ। ਕਹੋ ਸਾਹਿਬ।
ਬਿਲਕੁਲ ਬਿਲਕੁਲ।
ਚਲੋ ਛੱਡ ਦੋ ਬੇਟਾ।
ਇੱਥੇ ਤੇਰਾ ਸਕਾਰਾ ਇੰਨੇ ਦੇ ਹੋਏ ਨਹੀਂ, ਉੱਥੇ ਮੁੜ ਕੇ ਲੰਮੇ ਕੇਸ ਪਏ ਰਹਿਣੇ।
ਮੰਗਣੀ ਜਾਂ ਨਹੀਂ ਮੰਗਣੀ?
ਆਪਾਂ ਤੇਰੇ ਕੋਲ
ਤੇਰੇ ਨਗਰ ਨੇ ਸਾਰੇ ਨੇ ਗਵਾਹੀ ਦੇਣੀ।
ਇਹ ਤਾਂ ਇੱਥੇ ਇੱਥੇ
ਤੇਰੇ ਨਗਰ ਨੇ ਸਾਰੇ ਨੇ ਗਵਾਹੀ ਦੇਣੀ ਆ।
ਉਹਦੇ ਕੋਲ ਮਾਫੀ ਮੰਗ ਤੂੰ।
ਉਦੋਂ ਕੋ ਉਹਨਾਂ ਕੋਲ
ਇਹ ਕਾਰਵਾਈ ਹੋ ਗਈ ਵੀਰ ਮੇਰੇ, ਸਾਨੂੰ ਨਾ ਮੁੜ ਕੇ ਕਹੀਂ, ਫਿਰ ਅਸੀਂ ਕਾਰਵਾਈ ਕਰਾਵਾਂਗੇ।
ਇਹਦੇ ਵਿੱਚ ਤੇਰਾ ਭਲਾ ਆ, ਭਲੇ ਨੂੰ ਭਲਾ ਆ।
ਇਹ ਤਾਂ ਕੋਈ ਬਾਬਾ
ਓਏ ਯਾਰ ਜਾਵੇ ਨਾ ਜਾਵੇ, ਤੂੰ ਅਸੀਂ ਲੈ ਲੈ ਜਾਂਗੇ।
ਤੈਨੂੰ ਕੀ
ਕੰਮ ਕਰਾਇਆ ਇੰਨਾ ਚਿਰ, ਉੱਧਰ ਕੈਮਰੇ ਸਾਹਮਣੇ ਮਾਫੀ ਮੰਗ। ਇੱਧਰ ਆ ਕੇ
ਇੱਕ ਮਿੰਟ ਯਾਰ।
ਓਏ ਚੁੱਪ ਚੁੱਪ। ਭਾਜੀ ਆਪਣਾ ਨਾਮ ਦੱਸੋ ਤੇ ਦੱਸੋ ਇੰਨੇ ਚਿਰ ਤੋਂ ਮੈਂ ਰੱਖਿਆ ਤੇ ਮੈਨੂੰ ਮਾਫੀ।
ਉਹ ਐਨੂੰ ਮੂੰਹ ਕਰਕੇ ਨਾ ਗੱਲ ਕਰੋ ਥੋੜੀ ਕੈਮਰੇ 'ਚ ਨਾ।
ਇੱਥੇ ਕੈਮਰੇ ਮੂਹਰੇ ਖੜ ਕੇ ਕਹਿ ਕਿ ਸੰਗਤ ਜੀ, ਮੇਰੇ ਕੋਲ ਮਾਫੀ ਹੋਈ, ਮੈਂ ਇਹਦੇ ਨਾਲ ਧੱਕਾ ਕੀਤਾ ਇੰਨੇ ਸਾਲ, ਜਿਹਦੇ ਲਈ ਮੈਨੂੰ ਮਾਫ ਕੀਤਾ ਜਾਵੇ।
ਮਾਫੀ ਮੰਗਣੀ ਕੋਈ ਗੱਲ ਨਹੀਂ ਹੈ, ਪਰ
ਅਸੀਂ ਆਪਣੇ ਕੋਲ ਕਹਿੰਦੇ ਨਹੀਂ, ਸੰਗਤ ਕੋਲ ਮੰਗੋ। ਤੁਹਾਨੂੰ ਇੱਥੇ ਹਜ਼ਾਰਾਂ ਲੋਕ ਵੇਖਦੇ ਨੇ। ਤੁਸੀਂ ਇਹ ਕਹੋ ਕਿ ਇਹਦੇ ਨਾਲ ਜੋ ਮੈਂ ਕੀਤਾ ਉਹਦੀ ਮੈਂ ਮਾਫੀ ਮੰਗਦਾ, ਅੱਗੇ ਤੋਂ ਬਾਅਦ ਇਹਦਾ ਮੇਰਾ ਕੋਈ ਵਾਸਤਾ ਨਹੀਂ।
ਇਹ ਚਾਣਚੱਕ ਅਸੀਂ ਇਧਰੋਂ ਲੰਘੇ, ਰਾਹ ਭਟਕ ਗਏ ਹਾਂ ਤੇ ਸਾਨੂੰ ਇਹ ਵੀਰ ਇੱਥੋਂ ਦੇਖ ਗਿਆ। ਨਹੀਂ ਤੇ ਕੀਤਾ ਜੇ ਕਿੰਨੇ ਸਾਲ ਇਹਨੇ ਹੋਰ ਗੁਲਾਮੀ ਕਰਨੀ ਸੀ। ਅਸੀਂ ਰਾਹ ਭਟਕ ਗਏ ਹਾਂ।
ਗਿਆ ਮੈਨੂੰ ਪਤਾ ਲੋਕ।
ਬਾਬਾ ਜੀ, ਜੇ ਤੁਹਾਨੂੰ ਪਤਾ ਤੇ ਤੁਸੀਂ ਹੁਣ ਇਹ ਦੱਸੋ ਵੀ ਆਪਾਂ ਕੀ ਕਰਨਾ ਚਾਹੁੰਦੇ ਆ, ਤੁਸੀਂ ਉਹਦਾ ਵਚਨ ਕਰੋ ਜਿਹੜਾ ਕਰਨਾ।
ਪੁੱਛ ਲਓ ਜੇ ਮੰਨਦਾ।
ਯਾਰ
ਉਹ ਮੰਨਿਆ ਗਿਆ ਉਹ।
ਚਲੋ ਹੁਣ ਤੂੰ ਨਾ ਥਾਣੇ ਆਣ ਕੇ ਮਾਫੀ ਮੰਗੀ ਇਹਦੇ ਕੋਲ।
ਨਹੀਂ
ਨਹੀਂ ਨਹੀਂ ਤੂੰ ਰਹਿਣ ਦੇ, ਹੁਣ ਤੂੰ ਰਹਿਣ ਦੇ।
ਚਲੇ।
ਉਹ ਨੇ ਜਾਣਾ ਨਹੀਂ, ਤੁਰ ਕੇ ਹੁਣ ਥਾਣੇ ਆਣ ਕੇ ਮਾਫੀ ਮੰਗੀ।
ਰਜਨੀਆ।
ਲਵਾ ਲਾ ਪੈਰੀਂ ਹੱਥ ਉਹਦੇ, ਮੰਗ ਮਾਫੀ ਉਹਦੇ ਕੋਲ। ਸਾਡੇ ਲਈ ਇਹੀ ਭਗਵਾਨ ਆ।
ਉਹ ਜਾਊਗਾ ਯਾਰ, ਉਹਦੀ ਛੱਡ ਦੇ।
ਓਏ ਜਾਣਾ ਨਾ ਪੁੱਛ।
ਕੱਲ ਹਾਲਤ ਵੇਖੀ ਨੀ ਕੀ ਕੀ ਹੁੰਦੀ ਇਹਦੀ।
ਤੂੰ ਮਾਫੀ ਮੰਗ ਉਹਦੇ ਕੋਲ ਵੀ ਮੈਂ
ਮੇਰੇ ਭਰਾ ਹੈਗਾ ਮੇਰੇ
ਭਰਾਵਾਂ ਵਰਗਾ ਕੀ ਆ? ਤੇਰੀ ਹਾਲਤ ਵੇਖ ਤੇ ਆਪਣੀ ਵੇਖ। ਤੈਨੂੰ ਚਾ- ਚਾਰ ਦਿਨ ਮੈਂ ਰੱਖਾਂ, ਏਦਾਂ ਦੇ ਕੱਪੜੇ ਪਾ ਕੇ ਕੰਮ ਮਹੀਨਾ ਰਹਿ ਰਹੇਗਾ।
ਏਦਾਂ ਕਰ, ਤੂੰ ਮਹੀਨਾ ਸਾਡੇ ਕੋਲ ਇਹ ਬਾਬਾ ਜੀ ਖੜਦੇ ਤੈਨੂੰ ਘੋੜਿਆਂ ਦੀ ਲਿੱਦ ਸਟਾਉਂਦੇ ਨਾਲ ਤੇ ਤੈਨੂੰ ਰੱਖਦੇ ਭਰਾਵਾਂ ਵਾਂਗੂ।
ਤਨਖਾਹ ਵੀ ਦਵਾਂਗੇ।
ਰੋਟੀ ਮਿਲੂਗੀ, ਸਾਰਾ ਕੁਝ ਦਵਾਂਗੇ ਤੈਨੂੰ। ਤੂੰ ਜਿਹੜੀ ਤੈਨੂੰ ਗੱਲ ਸਮਝਾਉਣ ਡਿਆ, ਤੇਰੇ ਪੱਲੇ ਨਹੀਂ ਪੈਣ ਡਈ, ਮੇਰੇ ਤੇਰੇ ਪੱਲੇ ਨਹੀਂ ਪੈਣ ਡਈ।
ਪਰ ਇਹਦੇ ਵਰਗਾ ਨੇ ਤੈਨੂੰ ਰੱਖਾਂਗੇ।
ਤੇਰੇ ਪੱਲੇ ਨਹੀਂ ਪੈਣ ਡਈ ਜਿਹੜੀ ਗੱਲ ਅਸੀਂ ਸਮਝਾਉਣ ਦੇ।
ਅਸੀਂ ਆਪੇ ਲੈ ਲਾਂਗੇ ਨਵੇਂ ਸਾਲ ਦਾ।
ਮਾ ਮਾ ਹੱਥ ਜੋੜ ਦੇ ਕਰੀ, ਹੱਥ ਜੋੜ। ਨਹੀਂ ਨਹੀਂ, ਐਨੂੰ ਮੈਂ ਕਹਿ ਭਰਾ ਮੇਰੇ ਕੋਲ ਗਲਤੀ ਹੋ ਗਈ, ਹਾਂ ਹੁਣ ਠੀਕ ਹੈ।
ਚਲੋ ਜੀ ਵਾਹਿਗੁਰੂ ਜੀ, ਆਓ ਮਹਾਰਾਜ ਦਾ ਨਾਮ ਲੈ ਕੇ ਚਲੋ।
ਲਾ ਜਕਾਰਾ ਯਾਰ ਬਾਬਾ ਜੀ।
ਬਲੇ ਸੋਨਿਹਾਲ।
ਸੰਗਤ ਜੀ, ਅੱਜ ਜਿਹੜਾ ਬੰਦੀ ਛੋੜ ਦਿਵਸ ਆ ਰਿਹਾ, ਉਹ ਸਾਡਾ ਇਹ ਤੇਰਾ ਆਸਰਾ ਵੈਲਫੇਅਰ ਸੁਸਾਇਟੀ ਜੋ ਵੱਲਾ ਤੋਂ ਵੀਰਾਂ ਨੇ ਬਣਾਈ ਆ, ਤੇ ਇਹਨਾਂ ਦਾ ਤੇ ਸਾਡਾ ਜਿਹੜਾ ਇਹ ਅੱਜ ਮਨਾਇਆ ਸਫਲਾ ਹੋਊਗਾ ਜਿਹੜਾ ਬੰਦੀ ਦਿਵਸ ਆ ਰਿਹਾ, ਕਿਉਂਕਿ ਅੱਜ ਇਸ ਬੰਦੀ ਨੂੰ ਜਿਹਨੂੰ ਬੰਦੀ ਬਣਾ ਕੇ ਰੱਖਿਆ ਗਿਆ, ਮੰਦਬੁੱਧੀ ਬੰਦਾ, ਉਹਦੇ ਕੋਲੋਂ ਜੋ ਗੁਲਾਮੀ ਤਹਿਤ ਕੰਮ ਕਰਾਇਆ ਜਾ ਰਿਹਾ ਸੀ ਸਿਰਫ ਰੋਟੀ ਤੇ। ਅੱਜ ਅਸੀਂ ਸਮਝਾਂਗੇ ਵੀ ਜਿਹੜੀ ਸਾਡੀ ਅੱਜ ਜ਼ਿੰਦਗੀ ਦੀ ਪਹਿਲੀ ਬੰਦੀ ਛੋੜ ਦਿਵਸ ਜਿਹੜੀ ਦੀਵਾਲੀ ਆ ਰਹੀ ਆ, ਉਹ ਸਾਡੀ ਜਿਹੜੀ ਮਨਾਈ ਸਫਲਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖ ਹੀ ਲਏ ਹਾਲਾਤ ਵੀਰ ਦੇ ਕੀ ਨੇ, ਸਾਰਾ ਕੁਝ ਤੁਹਾਨੂੰ ਦਿਖਾਤਾ। ਇਹ ਰੋਟੀ ਦੇ ਕੰਮ ਇੱਕ ਮੰਦਬੁੱਧੀ ਬੱਚਾ ਜਿਹਨੂੰ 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 ਵਿਚਾਰੇ ਨੂੰ ਕੁਝ ਪਤਾ ਹੀ ਨਹੀਂ। ਵੇਖੋ ਤੁਸੀਂ ਦੇਖ ਸਕਦੇ ਹਾਲਾਤ।
ਉਹ ਤੁਹਾਡੇ ਨਾਲ ਜਾਣਦੇ ਤੁਸੀਂ ਬਦੋ ਬਦੀ ਸਾਡੇ ਕੋਲ ਕਿਤੇ ਅੱਜ ਦਾ ਵਾ ਹੈ
ਆਹ ਵੇਖੋ ਨੰਬਰ ਲਿਖੇ ਹੋਏ, ਠੀਕ ਆ? ਇਹ ਉਦਾਂ ਥੋੜੀ ਆ ਗਏ ਆ, ਇਹ
ਆ ਇੱਧਰ ਜਾ।
ਵੀ ਅੱਜ ਦਾ ਵਾ
ਫੌਜਾਂ ਇਦਾਂ ਹੀ ਆ।
ਕਿੰਨਾ ਚਿਰ ਹੋ ਗਿਆ ਵਾ?
ਇਹ ਤਾਂ ਸਾਡੇ ਕੋਲ ਕ- ਸ-
ਏਦਾਂ ਕਰੀ ਤੂੰ ਭੈਣੇ ਚੌਂਕੀ ਚੱਲੇ ਆ, ਉੱਥੇ ਆ ਜਾ, ਉੱਥੇ ਗੱਲ ਕਰਦੇ ਆ। ਆ ਜਾਓ, ਕੋਈ ਗੱਲ ਨਹੀਂ।
ਸਾਡੇ ਕੋਲ ਅੱਜ
ਬਾਓ ਯਾਰ ਦੀ ਬਾਓ ਯਾਰ, ਬਾਓ।
ਉਹਦਾ ਪਤਾ ਖੰਡੇ ਉਹ ਦੰਦ ਕੋ
ਆਪ ਤੁਹਾਡੇ ਨਾਲ ਆਪ ਨਹੀਂ ਆਇਆ, ਤੁਸੀਂ ਚੱਕ ਕੇ ਲਿਆਂਦਾ ਆ।
ਕੇ ਲਿਆਂਦਾ ਵਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਕੋਈ
ਕੀ ਜਦੋਂ ਦਾ ਐਡਾ ਕੀ ਜਦੋਂ ਦਾ ਆਇਆ ਵਾ।
ਭੈਣਾ, ਤੁਹਾਡੇ ਦੋ ਬਿਆਨ ਹੋ ਗਏ ਆ, ਤੁਸੀਂ ਇਹ ਗੱਲ ਕਰਨ ਡੇ।
ਗੱਲ ਨਹੀਂ। ਤੇਰਾ ਕੰਮ ਹੈ ਭੈਣੇ ਪੁਲਿਸ ਨੂੰ ਦੱਸਣਾ, ਤੂੰ ਪੁਲਿਸ ਨੂੰ ਦੱਸ ਜਾ ਕੇ।
ਨਹੀਂ ਨਹੀਂ, ਇਹਨਾਂ ਦੇ ਦੋ ਬਿਆਨ ਹੋ ਗਏ ਵੀ ਛੇ ਸਾਲ ਦਾ ਆਇਆ ਸਾਡੇ ਕੋਲ।
ਹਾਂ, ਇਹ ਤੁਹਾਨੂੰ ਪੈਂਤੀ ਤੋਂ ਚਾਲੀ ਸਾਲ ਹੋ ਗਏ, ਸਾਰੀ ਸਾਰੀ ਸਰਚ ਕਰ ਲਈ ਅਸੀਂ। ਹੁਣ ਤੂੰ ਨਾ, ਹੁਣ ਤੂੰ ਵੀਰੇ ਇਹਦਾ ਜਵਾਬ ਤੂੰ ਹੁਣ ਚੌਂਕੀ ਆਏਗਾ ਮੇਰਾ ਵੀਰ, ਤੂੰ ਸਿੱਧਾ ਚੌਂਕੀ ਆ, ਇਹਨੂੰ ਨਾਲ ਭਾਓ ਯਾਰ, ਦੋ ਬੰਦੇ ਇਹਦੇ ਨਾਲ ਚੱਲੋ ਭਾਓ ਯਾਰ।
ਚੱਲ।
ਅਸੀਂ ਪਾਗਲ ਇਨਸਾਨਾਂ ਨੂੰ ਸੜਕਾਂ ਤੋਂ ਚੱਕ ਕੇ ਲਿਆਉਂਦੇ, ਸਾਡੇ ਕੋਲ ਅਥਾਰਟੀ ਹੈ ਇਸ ਚੀਜ਼ ਦੀ। ਪਰ ਜਿਹੜੀ ਜੋ ਤੂੰ ਗੱਲ ਕੀਤੀ ਨਾ ਭੈਣੇ, ਕੋਈ ਨਹੀਂ, ਤੂੰ ਸਵਰਗ 'ਚ ਭਾਇਆ ਉਹਨੂੰ। ਭਾਓ ਯਾਰ, ਭਾਓ ਭਾਓ। ਸੋ ਅੱਜ ਸਾਡਾ ਬੰਦੀ ਛੋੜ ਦਿਵਸ ਤੇ ਦੀਵਾਲੀ ਦਿਵਸ ਸੰਪੂਰਨ ਹੋ ਗਿਆ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।